ਪਰ ਆ ਰਿਹਾ ਪੁਰਸਾਲਾ ਨੇ ਫੜਿਆ ਪੁਰਸਾਲੇ ਕੱਡੇ ਇੱਕ ਇੱਕ ਦੋ ਦਿਨ ਖਰੇ ਰੱਖਿਆ ਉਥੇ ਉਹਨਾਂ ਦੇ ਆਰਮੀ ਦੇ حوالے ਕਰ ਦਿੱਤੇ ਦਿਆ ਤੇ ਉਥੇ ਉਹ ਕਹਿੰਦੇ ਉਹਨਾ ਆਉਣਾ ਸਾਇੰਸ ਕਾਲੀ ਕਹਿੰਦੇ ਜਾ ਤੂੰ 10 ਸਾਲ ਦੀ ਸਜ਼ਾ ਭੁਗਤ ਉੱਥੇ ਤੇ ਜਾ ਤੂੰ ਫਿਰ ਇੱਥੇ ਭਰਤੀ ਹੋ ਜੋ ਖਾਡ ਚ ਤੇ ਬਿਲਕੁਲ ਮੁੰਡੇ ਕੰਦੇ ਤੇ ਆਹੀ ਨਾ ਅੱਗੇ ਜੋਗੇ ਨਾ ਪਿੱਛੇ ਜੋਗੇ ਤੇ ਆਹੀ 10 ਸਾਲ ਇਥੇ ਜੇਚ ਕਿੱਦਾਂ ਕੱਟਾਂਗੇ ਵੀ ਨਾ ਰੋਟੀ ਨਾ ਪਾਣੀ ਦਿੰਦੇ ਉਥੇ ਤੇ ਇਹ ਦਿਨਾਂ ਨੂੰ ਤਾਂ ਹੀ ਫਿਰ ਆਰਮੀ ਦੇ ਐਂਗਰੀ ਠੀਕ ਆ ਅਕਸਰ ਜਿਹੇ ਮਾਮਲੇ ਜਿਹੜੇ ਦੇਖਣ ਨੂੰ ਮਿਲਦੇ ਨੇ ਜਿੱਥੇ ਏਜੰਟਾ ਵੱਲੋਂ ਵਿਦੇਸ਼ ਭੇਜਣ ਦੇ ਨਾਂ ਤੇ ਨੌਜਵਾਨਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਹੈ ਦੱਸਦੇ ਕਿ ਗੁਲਦਾਸਪੁਰ ਤੋਂ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਗਰੀਬ ਪਰਿਵਾਰ ਦਾ ਨੌਜਵਾਨ ਅਬਰੀਤ ਸਿੰਘ ਨੇ ਆਪਣੇ ਪਰਿਵਾਰ ਦਾ ਭੁ익ਸਾਰਾ ਨਹੀਂ 11 ਲੱਖ ਰੁਪਏ ਏਜੰਟ ਨੂੰ ਦਿੱਤੇ ਤਾਂ ਜੋ ਉਹ ਵਿਦੇਸ਼ ਜਾ ਸਕੇ ਏਜੰਟ ਨੇ ਉਸ ਨੂੰ ਟੂਰਿਸਟ ਵੀਜ਼ੇ ਤੇ ਰੂਸ ਭੇਜ ਦਿੱਤਾ ਤੇ ਉਸ ਨੂੰ ਉਸ ਤੇ ਤਰ੍ਹਾਂ ਹੀ ਇੱਕ ਹੋਰ ਨੌਜਵਾਨ ਵਿਕਰਮ ਸਿੰਘ ਸਮੇਤ ਕਈ ਨੌਜਵਾਨਾਂ ਨੂੰ ਅਮਰੀਕਾ ਵਰਗੇ ਦੇਸ਼ ਭੇਜਣ ਦਾ ਦਾਵਾ ਕੀਤਾ ਸੀ ਪਰ ਜਦੋਂ ਉਹ ਰੂਸ ਵਿੱਚ ਨੌਜਵਾਨ ਪਹੁੰਚ ਜਾਂਦੇ ਨੇ ਕੁੰਮਲੇ ਬਾਹਰ ਜਾਂਦੇ ਨੇ ਤਾਂ ਇੱਕ ਰਸ਼ੀ ਪੁਲਿਸ ਦੇ ਅੜਿੱਕੇ ਚੜ ਜਾਂਦੇ ਨੇ ਅਥੀ ਦਾਜੀ ਰੂਸ ਦੀ ਪੁਲਿਸ ਵੱਲੋਂ ਕਾਬੂ ਕੀਤੇ ਗਏ ਇਹਨਾਂ ਨੌਜਵਾਨਾਂ ਨੂੰ ਰਸ਼ੀਅਨ ਸੈਨਿਕ ਅਧਿਕਾਰੀਆਂ ਦੇ ਜਿਹੜਾ ਹਵਾਲੇ ਕਰ ਦਿੱਤੇ ਜਾਂਦਾ ਦੱਸਿਆ ਜਾ ਰਿਹਾ ਕਿ ਸੈਨਿਕ ਅਧਿਕਾਰੀ ਕਾਬੂ ਕੀਤੇ ਇਹਨਾਂ ਨੌਜਵਾਨਾਂ ਨੂੰ ਸਜ਼ਾ ਦੁਬਾਨ ਦਾ ਡਰ ਦਿਖਾ ਕੇ ਯੂਕਰੇਨ ਦੇ ਖਿਲਾਫ ਲੜਾਈ ਲੜਨ ਲਈ ਰੂਸ ਦੀ ਫੌਜ ਦੇ ਵਿੱਚ ਭਰਤੀ ਕਰ ਲੈਂਦੇ ਨੇ ਜਿਨ੍ਹਾਂ ਦੀ ਬੀਤੀ ਦਿਨੀ ਰੂਸ ਦੀ ਸੈਨਿਕਾ ਦੀ ਵਰਦੀ ਦੇ ਵਿੱਚ ਇੱਕੋ ਵੀਡੀਓ ਵੀ ਲਗਾਤਾਰ ਵਾਇਰਲ ਹੋ ਰਿਹਾ ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿਵੇਂ ਰੂਸ ਦੀ ਸੈਨਿਕਾ ਦੀ ਵਰਦੀ ਦੇ ਵਿੱਚ ਹਥਿਆਰ ਫੜ ਕੇ ਪੰਜਾਬ ਦੀ ਪੰਜਾਬ ਦੇ ਸੱਤ ਨੌਜਵਾਨ ਭਾਰਤ ਸਰਕਾਰ ਨੂੰ ਲਗਾਤਾਰ ਬਾਹਰ ਕੱਢਣ ਦੀ ਗੁਹਾਰ ਵੀ ਜੜੇ ਲਗਾ ਰਹੇ ਨੇ ਦੱਸਿਆ ਜਾ ਰਿਹਾ ਕਿ ਸੱਤ ਨੌਜਵਾਨ ਹੁਸ਼ਵਾਲਪੁਰ ਜ਼ਿਲ੍ਹੇ ਨਾਲ ਸੰਬੰਧਿਤ ਨੇ ਜੋ ਕਿ ਰੂਸ ਵੱਲੋਂ ਯੂਕਰੇਨ ਨਾਲ ਲੜਾਈ ਦੇ ਵਿੱਚ ਭਰਤੀ ਕਰਨ ਲਈ ਰੂਸ ਫੌਜ ਵੱਲੋਂ ਜਿਹੜੇ ਹੁਣ ਭਰਤੀ ਕਰ ਲਏ ਗਏ ਨੇ ਦੱਸਿਆ ਗਿਆ ਕਿ ਇਹਨਾਂ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਲਗਾਤਾਰ ਕੇਂਦਰ ਸਰਕਾਰ ਨੂੰ ਹੁੰਜੜੀ ਅਪੀਲ ਵੀ ਕੀਤੀ ਜਾ ਰਹੀ ਹੈ ਹਾਂਜੀ ਉਹ ਗਏ ਹੀ ਟੂਰਸਟ ਵੀਜੇ ਤੇ ਕਿਹਨਾਂ ਤੋਂ ਦੇ ਤੇ ਉਹ ਅੱਗੇ ਪਤਾ ਨਹੀਂ ਉਹ ਕਿਹੜੇ ਬੰਦੇ ਉਹਨਾਂ ਨੂੰ ਟੱਕਰੇ ਨਾ ਸਾਨੂੰ ਤੈਨਾਂ ਵੀ ਨਹੀਂ ਪਤਾ ਕਿਹਦੇ ਨਾਲ ਫਿਰ ਅੱਗੇ ਗੱਲ ਉਹਨਾਂ ਦੀ ਹੋਈ ਜਾਂ ਨਹੀਂ ਹੋਈ ਕਿਦਾਂ ਕਰਕੇ ਗਏ ਨ ਤੇ ਉਹ ਅੱਗੇ ਗਾਂ ਕਰਕੇ ਉਹਨਾਂ ਨੇ ਗਿਆ ਤੇ ਸਾਰੇ ਇਕੱਠੇ ਹੋ ਕੇ ਤੇ ਉਹ ਬਾਰਡਰ ਤੇ ਫੜ ਲਿਆ ਆ ਆਰਮੀ ਨਾਲ ਪੁਲਿਸ ਵਾਲਿਆਂ ਨੇ ਫੜਿਆ ਤੇ ਪੁਲਿਸ ਵਾਲਿਆਂ ਕਹਿੰਦੇ ਇੱਕ ਇੱਕ ਦੋ ਦਿਨ ਖੜਾ ਰੱਖਿਆ ਉੱਥੇ ਤੇ ਉਹਨਾਂ ਫਿਰ ਆਰਮੀ ਦੇ ਹਵਾਲੇ ਕਰ ਦਿੱਤੇ ਦੇ ਆ ਤੇ ਉੱਥੇ ਉਹ ਕਹਿੰਦੇ ਹੁਣ ਉਹਨਾਂ ਸਾਈਨ ਸੂਨ ਕਰਾ ਲੇ ਕਹਿੰਦੇ ਜਾ ਤੁਸੀਂ 10 ਸਾਲ ਦੀ ਸਜ਼ਾ ਭੁਗਤੋ ਇੱਥੇ ਤੇ ਜਾ ਤੁਸੀਂ ਫਿਰ ਇੱਥੇ ਭਰਤੀ ਹੋ ਜਾਓ ਸਾਡੇ ਚ ਹਾਂਜੀ ਤੇ ਫਿਰ ਮੁੰਡੇ ਕੰਦੇ ਪਿਆਹੀ ਹੁ ਨਾ ਅੱਗੇ ਜੋਗੇ ਨਾ ਪਿੱਛੇ ਜੋਗੇ ਤੇ ਅਸੀਂ 10 ਸਾਲ ਇੱਥੇ ਜੇਲ੍ਹ ਚ ਕਿਦਾਂ ਕੱਟਾਂਗੇ ਵੀ ਨਾ ਰੋਟੀ ਨਾ ਪਾਣੀ ਦਿੰਦੇ ਉੱਥੇ ਤੇ ਇਹਦੇ ਨਾਲੋਂ ਤਾਂ ਅਸੀਂ ਫਿਰ ਆਰਮੀ ਦੇ ਐਂਡਰੀ ਠੀਕ ਆ ਤੇ ਫਿਰ ਉਹ ਵਿਚਾਰਿਆਂ ਉੱਥੇ ਚੱਲ ਗਏ ਫਿਰ ਤੇ ਉਹ ਬਾਕੀ ਮੁੰਡੇ ਉਹਨਾਂ ਟ੍ਰੇਨ ਚ ਟ੍ਰੇਨਿੰਗ ਕਰਨ ਭੇਜ ਦਿੱਤੇ ਦੇ ਤੇ ਇਹ ਦੋ ਮੁੰਡੇ ਸਾਡੇ ਤੇ ਇਹ ਅਜੇ ਉਰੇ ਹੀ ਰੱਖੇ ਦੇ ਨੇ ਉਹਨਾਂ ਨੇ ਉਹਦੀ ਉਮਰ ਘੱਟ ਹੀ ਕਿਛੋਟੇ ਛੋਟਾ ਹੀ ਇੱਕ ਮੁੰਡਾ ਤੋਂ ਕੱਲ ਪਰਸੋਂ ਦੀ ਹੋ ਗਈ ਦੀ ਉਹਦੀ ਉਮਰ ਪੂਰੀ ਤੇ ਕੱਲ ਸਾਈਨ ਹੋ ਗਏ ਉਹਦੇ ਵੀ ਤੇ ਉਹਨਾਂ ਨੂੰ ਕਹਿੰਦੇ ਅਗਲੇ ਕਾਲ ਤੱਕ ਭੇਜ ਦੇਣਾ ਅੱਗੇ ਉੱਥੇ ਤੇ ਉਹਨਾਂ ਮੁੰਡਿਆਂ ਨੇ ਉਹਨਾਂ ਦੀ ਗੱਲ ਕਿਤੇ ਹੋਈ ਉਹ ਕਹਿੰਦੇ ਵੀ ਸਾਨੂੰ ਉਹ ਜਿਹੜੇ ਅਗਲੇ ਮੁੰਡੇ ਨੂੰ ਉਹ ਹੋਰ ਕਿਤੇ ਅੱਗੇ ਭੇਜਨੇ ਇਹਨਾਂ ਨੇ ਹੁਣ ਲੜਾਈ ਚ ਭੇਜੇ ਕਿੱਥੇ ਭੇਜੇ ਸਾਨੂੰ ਨਹੀਂ ਪਤਾ ਤੇ ਉਹਦਾ ਵੀ ਜਿਹੜੀ ਜੂੰਟ ਚ ਪਹਿਲਾਂ ਹੀ ਨਾ ਉਹ ਤੇ ਟ੍ਰੇਨਿੰਗ ਦੇ ਗੱਦੇ ਤਾਂ ਉਹ ਜੂੰਟ ਤੋਂ ਉਹਨਾਂ ਅੱਗੇ ਭੇਜਨੇ ਆ ਉਹ ਤੇ ਇਹ ਕਹਿੰਦੇ ਵੀ ਸਾਨੂੰ ਕਿੱਥੇ ਭੇਜਣਗੇ ਇਹ ਕਹਿੰਦੇ ਵੀ ਤੁਹਾਨੂੰ ਸ਼ਾਇਦ ਜੋ ਉੱਥੇ ਭੇਜਣਾ ਤੇ ਕਹਿੰਦੇ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਗੱਲ ਦਾ ਨਹੀਂ ਪਤਾ ਲੱਗਦਾ ਉਹਨਾਂ ਦੀ ਕੋਸ਼ ਨਹੀਂ ਕਹਿੰਦੇ ਉੱਥੇ ਪੇ ਮੁੰਡੇ ਰੱਖੇ ਦੇ ਟਰਾਂਸਲੇਟ ਕਰਨ ਵਾਸਤੇ ਤੇ ਉਹ ਗੱਲ ਗੁਲ ਸਮਝਾ ਦਿੰਦੇ ਨਾ ਤੇ ਗੰਦੇ ਆ ਪਤਾ ਨਹੀਂ ਕਾਲ ਤੱਕ ਕਹਿੰਦੇ ਉੱਥੇ ਨਾ ਭੇਜ ਦੇ ਨਾ ਉਹਨਾਂ ਨੂੰ ਵੀ ਜਾਣੇ ਸਾਡੇ ਮੁੰਡੇ ਵਾਪਸ ਭੇਜ ਦਿਓ ਉਹਨਾਂ ਨੂੰ ਘਰ ਆ ਜਾਣ ਇਹੋ ਬੇਨਤੀ ਕਰਨੀ ਆ ਅਸੀਂ ਤੇ ਕਰਜ਼ਾ ਚੋਕ ਕੇ ਗਿਆ ਹੀ ਮੇਰਾ ਨਾਮ ਨਵਦੀਪ ਕौरा ਮੇਰੇ ਵੀਰ ਦਾ ਨਾਮ ਰਵਨੀਤ ਸਿੰਘ ਅ ਵੀਰਾਡ ਨੂੰ ਕਰੋਂ ਗਿਆ ਨੂੰ 4 ਮੰਥ ਮਹੀਨੇ ਹੋ ਗਏ ਆ ਤੇ ਉਹ ਇਥੋਂ ਕਹਿ ਗਏ ਤੇ ਗਏ ਵੀ ਟੂਰਿਸਟ ਵੀਜ਼ੇ ਤੇ ਜਾਣਾ ਗਾੜੀ ਤੇ ਜਦੋਂ ਕਰੋਗੇ ਮਤਲਬ ਗਾਂ ਨੂੰ ਜਾਣ ਨੂੰ ਨਿਕਲੇ ਹਿੱਤੇ ਉਹਨਾਂ ਨੇ ਕਿਆ ਇਹ ਕਹਿ ਕੇ ਗਈ ਵੀ ਮੰਮੀ ਹੀ ਆਈ ਨਿਕਲਣ ਲੱਗਿਆਂ ਗਾਂ ਨੂੰ ਤੇ ਹੈਨਾ ਵੀ ਘੁੰਮਣ ਕਾ ਮਨ ਜੋ ਵੀ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਫੋਨ ਫਾਨਾ ਨਾ ਬੰਦ ਹੋ ਗਿਆ ਨੈਟ ਆਫ ਹੋ ਗਿਆ ਕਾਫੀ ਦਿਨ ਹਫਤਾ ਡੇਢ ਹਫਤਾ ਹੋ ਗਿਆ ਨੈਟ ਨਹੀਂ ਓਨ ਹੋਇਆ ਤੇ ਜਦੋਂ ਨੈਟ ਓਨ ਹੋਇਆ ਨੈਟ ਓਨ ਕੀਤਾ ਉਹਨਾਂ ਨੇ ਫਿਰ ਉਹਨਾਂ ਦੇ ਦੋਸਤਾਂ ਨੇ ਵੀ ਦੋਸਤਾਂ ਨੇ ਵੀ ਮਤਲਬ ਹਨੂ ਨੰਬਰ-ਨੰਬਰ ਸਿਗੇ ਉਹਨਾਂ ਨੇ ਵੀ ਕਿਆ ਪਈ ਇਹੀ ਪਿੱਦ ਦਫਾ ਸਿਗੇ ਹਨੂ ਯਕੀਨ ਹੈ ਫਿਰ ਥੋੜੇ ਕਿ ਦਿਨਾਂ ਬਾਅਦ ਫਿਰ ਰਵਨੀਤ ਦਾ ਵੌਇਸ ਮੈਸੇਜ ਆਇਆ ਵੀ ਪੀედა ਮਮੀ ਪੀ ਹਨੂ ਅਹੀਂ ਕ੍ਰੋਸ ਕੀ ਲੱਗਿਆ ਕ੍ਰੋਸ ਕਰਨ ਲੱਗੇ ਆ ਕੀ ਕੁਛ ਲੱਗੇ ਆ ਕਰਨ ਤੇ ਮਮੀ ਹਾਨੂੰ ਨਾਲ ਬੰਦੇ ਮਿਲੇ ਤੇ ਉਹਨਾਂ ਨੇ ਨਾ ਸਾਨੂੰ ਕਹਾਂ ਵਾ ਇੰਨੀ ਗੱਲ ਪੀ ਨਹੀਂ ਪੱਲਾ ਇੱਥੇ ਰੱਖਿਆ ਨਾ ਨਾ ਤੂੰ ਕੀ ਹੋਰ ਮਾੜੀ ਬੰਦੇ ਮਿਲੇ ਤੇ ਉਹਨਾਂ ਨੇ ਨਾ ਸਾਨੂੰ ਇੰਨੀ ਗੱਲ ਕਹੀ ਆ ਵੀ ਅਹੀਂ ਤੁਹਾਨੂੰ ਤੇ ਸਿਕਿਉਰਿਟੀ ਗਾਰਡ ਜਾਂ ਕੋਈ ਹੈਲਪਰ ਹੂਲ ਪਰ ਦੀਦਾ ਆਰਮੀ ਹੈਲਪਰ ਹੁੰਦੇ ਆ ਤੇ ਉਹਦੀ ਜੌਬ ਆਫਰ ਦਿੱਤੀ ਆ ਤੇ ਮਮਾ ਇਹਨਾਂ ਨੇ ਮੰਥਲੀ ਸੈਲਰੀ ਵੀ ਹੈਗੀ ਆ ਤੇ ਹੋਰ ਪਤਾ ਨਹੀਂ ਕੀ ਕੀ ਜੋ ਵੀ ਫੈਸਿਲਿਟੀ ਦਿੱਤੀਆਂ ਆ ਵਿੱਚ ਰੋਟੀ ਪਾਣੀ ਹਾਂ ਵਿੱਚ ਸਭ ਕੁਝ ਆ ਤੇ ਮਮੀਸ ਕਾਫੀ ਜਣੇ ਆ ਹੈਨਾ ਤੇ ਇਹਨਾਂ ਨੇ ਹਾਲ ਨੂੰ ਇੱਥੇ ਪਰਤੀ ਕਰ ਲਿਆ ਉਹਨ ਉਸ ਤੋਂ ਗਾਂ ਮਤਲਬ ਉਸ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਹੋਈ ਉਹਦੇ ਨਾਲ ਵੀ ਕੀ ਕਿ ਦਾ ਉਹਨਾਂ ਨੂੰ ਗਾਂਹ ਭਰਤੀ ਕੀਤਾ ਕੀ ਕੀਤਾ ਕੀ ਨਹੀਂ ਕੀਤਾ ਉਸ ਵੇ ਸਾਡੀ ਗੱਲ ਹੀ ਨਹੀਂ ਹੋਈ ਉਹਨਾਂ ਦੇ ਨਾਲ ਹਾਂ ਉਹਨਾਂ ਨੇ ਉਹ ਗੱਲ ਦਸੀ ਕਹਿੰਦੇ ਮਮਾ ਸਾਡੇ ਤੋਂ ਪਹਿਲਾਂ ਵੀ ਇੱਕ ਗਰੁੱਪ ਗਿਆ ਹੈ ਤੇ ਉਹ ਹੁਣ ਇਹ ਇਹ ਥੋੜੀ ਪਿੱਛੇ ਨੇ ਇਸ ਕਰਕੇ ਵੀ ਜਿਹੜੇ ਇਹਦੇ ਨਾਲ ਤਾਂ ਮੁੰਡਾ ਨਾ ਉਹਦੀ ਨਾ ਇਸ ਕੱਟ ਸੀਗੀ 18 ਪਲੱਸ ਨਹੀਂ ਸੀਗਾ ਤੇ ਇਹ ਹੁਣ ਥੋੜੇ ਦਿਨਾਂ ਨੂੰ ਹੋ ਗਿਆ ਕੰਪਲੀਟ ਹੋ ਗਿਆ ਇਹਦੇ ਤੇ ਇਹਨਾਂ ਨੂੰ ਪਿੱਛੇ ਰੱਖਿਆ ਦਾ ਜਿਹੜੇ ਇਸ ਤੋਂ ਪਹਿਲਾਂ ਗਰੁੱਪ ਗਿਆ ਆ ਨਾ ਉਹਨਾਂ ਨੂੰ ਮੰਮੀ ਵੀ ਪਤਾ ਨਹੀਂ ਕੀ ਸਖਲਾਈ ਦੇ ਰਹੀ ਟ੍ਰੇਨਿੰਗ ਦੇਣ ਦੇ ਹੁਣ ਇਹ ਨਹੀਂ ਨਾ ਇਹ ਵੀ ਨਹੀਂ ਖੋਲ ਗਿਆ ਤਾਂ ਸਭ ਟ੍ਰੇਨਿੰਗ ਕਿਸ ਗੱਲ ਦੀ ਦਿੱਤੀ ਆ ਉਹਨਾਂ ਵੀ ਨਹੀਂ ਪਤਾ ਤੇ ਨਹੀਂ ਉਹਨਾਂ ਨੇ ਦੱਸਿਆ ਕਿਉਂਕਿ ਸ਼ਾਇਦ ਨਹੀਂ ਗੱਲ ਕਰ ਸਕਦੇ ਇਹੋ ਨੇ ਤੇ ਹੁਣ ਉਹ ਵਾਲਾ ਗਰੁੱਪ ਹੈ ਜਿਹੜਾ ਉਹ ਸ਼ਾਇਦ ਉਹ ਗੱਲ ਹੋਈ ਹੋਏਗੀ ਉਹ ਗਰੁੱਪ ਗਾਂ ਭੇਜਿਆ ਕਿਤੇ ਹੁਣ ਇਹ ਵੀ ਨਹੀਂ ਪਤਾ ਕਿ ਕਿੱਥੇ ਭੇਜਿਆ ਉਹਨਾਂ ਨੇ ਗਾਂ ਇਤਿਹਾਸ ਕਾਲ ਵਰਸੋਂ ਤੱਕ ਇਹਨਾਂ ਨੂੰ ਵੀ ਉੰਦੀ ਜਗ੍ਹਾ ਜਿੱਥੇ ਪਹਿਲੇ ਹੀ ਨਾ ਉਹਨਾਂ ਦੀ ਜਗ੍ਹਾ ਇੱਕ ਦੋ ਦਿਨਾਂ ਵਿੱਚ ਭੇਜ ਦੇਣਾ ਕੀਤਾ ਆਰਮੀ ਚ ਭਰਤੀ ਹੈ ਸਾਇਨ ਸੂਨ ਕਰਾ ਲੈ ਦੇਣਾ ਸਾਇਨ ਸੂਨ ਪਤਾ ਨਹੀਂ ਕੀ ਕਰਾਏ ਕਰੋਇਆ ਕੁਝ ਬੋਨ ਸਾਇਨ ਸੂਨ ਕੀਤਾ ਹੋਇਆ ਗਣਾ ਨੇ ਉਹ ਨਹੀਂ ਹੁਣ ਸਾਨੂੰ ਪਤਾ ਚੱਲਦਾ ਪਿਆ ਵੀ ਗਾਂ ਕਿੱਥੇ ਭੇਜ ਨਾਏ ਆ ਜਾਂ ਜਿਹੜੇ ਗਾਂ ਗਰੁੱਪ ਗਏ ਆ ਮੁੰਡਿਆਂ ਦਾ ਇਹਨਾਂ ਦੇ ਫਰੈਂਡ ਉਹ ਲੋ ਗਾਂ ਕਿੱਥੇ ਗਏ ਆ ਹੁਣ ਉਸ ਗੱਲ ਦਾ ਕੋਈ ਖੁਸ਼ ਪਤਾ ਨਹੀਂ ਉਹ ਕਹਿੰਦੇ ਵੀ ਸਾਨੂੰ ਮੰਮੀ ਵੀ ਤੁਸੀਂ ਰੋਲਾ ਪਾਓ ਗਾਂ ਗੱਲ ਕਰੋ ਕਿਤੇ ਆ ਜਿਹੜੇ ਜਿਹੜੇ ਫਰੈਂਡ ਐ ਸਾਰੇ ਵੀ ਤੁਸੀਂ ਇਕੱਠੇ ਹੋ ਵੋ ਤੇ ਗਾਂ ਗੱਲ ਕਰੋ ਕਿਤੇ ਵੀ ਮੰਮੀ ਇਹ ਫਸ ਗਏ ਨੇ ਤੇ ਵੀ ਸਾਨੂੰ ਕਢਾਉਣ ਕਿਉਂਕਿ ਇਹ ਸਾਨੂੰ ਪਤਾ ਨਹੀਂ ਵੀ ਇਹਨਾਂ ਨੇ ਗਾਂ ਨੂੰ ਕਿੱਥੇ ਲੈ ਕੇ ਜਾਣਾ ਲੜਾਈ ਵਸਦੀ ਭੀ ਤਾਂ ਫਿਰ ਹੋਰ ਕੀ ਐ ਮਾਸਕੋ ਰਾਜਤਾਨੀ ਐ ਤਾਂ ਉੱਪਰਲੀ ਸਾਈਡ ਫਿਰ ਤਾਂ ਪਤਾ ਹੀ ਐ ਲੜਾਈ ਲੱਗੀ ਦੀ ਐ ਫਿਲਹਾਲ ਤੇ ਦੋ ਜਨੇ ਐ ਜਿਹੜੇ ਇਹਨਾਂ ਤੋਂ ਪਹਿਲਾਂ ਗਰੁੱਪ ਗਿਆ ਉਹ ਤੇ 7-8 7-8 ਜਨੇ ਹੋਣੇ 7-8 ਜਨੇ ਹੈਗੇ